ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦੀ 'ਚ ਬੈਠੀ ਸਤ ਸੰਗਤ ਜੀਓ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ 1308 ਅੰਗ ਤੇ ਸ਼ਲੋਕ ਉਚਾਰਨ ਕਰਦੇ ਹਨ। ਕਾਨੜਾ ਮਹੱਲਾ ਚੌਥਾ। ਜਪ ਮਨ ਹਰ ਹਰ ਨਾਮ ਤਰਾਵੋਗੋ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਉਪਦੇਸ਼ ਕਰਦੇ ਹਨ ਸੰਸਾਰ ਨੂੰ, ਇਸ ਮਨ ਨੂੰ ਸਮਝਾਉਂਦੇ, ਜਪ ਮਨ ਹਰ ਹਰ, ਕਹਿੰਦੇ ਹਰ ਹਰ ਦਾ ਜਾਪ ਕਰ, ਨਾਮ ਤਰਾਵੋਗੇ। ਕਹਿੰਦੇ ਇਹ ਨਾਮ ਹੈ, ਇਹ ਤਾਰ ਦਿੰਦਾ। ਨਾਮ ਦੇ ਜਪਣ ਦੇ ਨਾਲ ਇਹ ਭਵ ਸਾਗਰ ਹੈ ਜਿਹੜਾ, ਇਹਨੂੰ ਪਾਰ ਕੀਤਾ ਜਾ ਸਕਦਾ। ਜੋ ਜੋ ਜਪੈ, ਇੱਕ ਨਹੀਂ ਕਿ ਜਿਹੜੇ ਜਿਹੜੇ ਜਪਣਗੇ, ਜੋ ਜੋ ਜਪੇ ਸੋਈ ਗਤ ਪਾਵੈ। ਕਹਿੰਦੇ ਉਹੀ ਗਤੀ ਪਾਉਣਗੇ ਜਿਹੜੇ ਜਪਣਗੇ, ਜਿਹੜੇ ਨਹੀਂ ਜਪਣਗੇ ਉਹਨਾਂ ਦੀ ਗਤੀ ਨਹੀਂ। ਬਚਨ ਹਨ ਗੁਰੂ ਰਾਮਦਾਸ ਜੀ ਮਹਾਰਾਜ ਦੇ, ਜੋ ਜੋ ਜਪੇ ਸੋਈ ਗਤ ਪਾਵੈ, ਜਿਉ ਧਰੂ ਪ੍ਰਹਲਾਦ ਸਮਾਵੋਗੇ। ਕਿ ਜਿਸ ਤਰ੍ਹਾਂ ਧਰੂ ਭਗਤ ਹੋਇਆ, ਪ੍ਰਹਲਾਦ ਹੋਇਆ, ਉਹਨਾਂ ਨੇ ਜਪਿਆ, ਫਿਰ ਉਹਦੇ ਵਿੱਚੇ ਸਮਾ ਗਏ। ਨਾਮ ਨੂੰ ਜਪਿਆ, ਨਾਮ ਦੇ ਵਿੱਚੇ ਸਮਾ ਗਿਆ। ਨਾਮ ਹੀ ਰੱਬ ਹੈ, ਨਾਮ ਪਰਮੇਸ਼ਰ ਹੈ। ਜਿਹੜਾ ਵੀ ਇਸ ਨੂੰ ਜਪਦਾ ਉਹ ਪਰਮੇਸ਼ਰ ਦੇ ਨਾਲ ਹੀ ਸਮਾ ਜਾਂਦਾ। ਰਹੋ ਕਿਰਪਾ ਕਿਰਪਾ ਕਿਰਪਾ, ਤੇ ਅਸੀਂ ਤਿੰਨ ਵਾਲੀ ਲਿਖ ਦਿੱਤਾ, ਕਿਰਪਾ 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 ਕਰ ਹਰ ਜੀਓ। ਰੱਬ ਨੂੰ ਬੇਨਤੀ ਕਰਦੇ ਆ ਗੁਰੂ ਰਾਮਦਾਸ ਜੀ ਮਹਾਰਾਜ ਕਿ ਤੁਸੀਂ ਕਿਰਪਾ ਕਰੋ। ਕਰ ਕਿਰਪਾ ਨਾਮ ਲਗਾਵੋਗੇ, ਕਹਿੰਦੇ ਤੁਸੀਂ ਕਿਰਪਾ ਕਰਕੇ ਨਾਮ ਦੇ ਨਾਲ ਲਗਾਉਂਗੇ। ਤੁਹਾਡੇ ਹੁਕਮ ਤੋਂ ਬਿਨਾਂ, ਤੁਹਾਡੀ ਕਿਰਪਾ ਤੋਂ ਬਿਨਾਂ ਨਾਮ ਦੇ ਨਾਲ ਨਹੀਂ ਜੁੜਿਆ ਜਾ ਸਕਦਾ। ਕਰ ਕਿਰਪਾ ਸਤਿਗੁਰੂ ਮਿਲਾਵੋ, ਤੁਸੀਂ ਕਿਰਪਾ ਕਰਕੇ ਸਤਿਗੁਰੂ ਨੂੰ ਮਿਲਾ ਦਿਓ।
ਕਰ ਕਿਰਪਾ ਸਤਿਗੁਰੂ ਮਿਲਾਵੋ, ਮਿਲ ਸਤਿਗੁਰ ਨਾਮ ਧਿਆਵੋਗੋ। ਰੱਬ ਨੇ ਫਿਰ ਸਤਿਗੁਰ ਕੋਲ ਭੇਜ ਦਿੱਤਾ, ਕਹਿੰਦੇ ਸਤਿਗੁਰੂ ਨੂੰ ਮਿਲ, ਸਤਿਗੁਰ ਨੂੰ ਮਿਲ ਕੇ ਤਾਂ ਤੁਸੀਂ ਨਾਮ ਧਿਆ ਸਕਦੇ। ਸਤਿਗੁਰੂ ਤੋਂ ਬਿਨਾਂ ਨਾਮ ਨਹੀਂ ਜਪਿਆ ਜਾ ਸਕਦਾ। ਮਿਲ ਸਤਿਗੁਰ ਨਾਮ ਧਿਆਵੋਗੋ। ਜਨਮ ਜਨਮ ਕੀ ਹਉਮੈ ਮੈਲ ਲਾਗੀ। ਕਹਿੰਦੇ ਇੱਕ ਜਨਮ ਦੀ ਨਹੀਂ, ਕਈ ਜਨਮਾਂ ਦੀ ਮੈਲ ਲੱਗੀ ਹੈ ਇਹਨੂੰ। ਮੈਲ ਕੋਈ ਮਿੱਟੀ ਗੰਦਗੀ ਦੀ ਨਹੀਂ ਲੱਗੀ, ਮੈਲ ਤਾਂ ਹਉਮੈ ਦੀ ਲੱਗੀ। ਇਹ ਦਿਖਦੀ ਨਹੀਂ ਹੈ। ਇਹ ਮੈਲ ਆਪਣੇ ਆਪ ਨੂੰ ਨਹੀਂ ਦਿਖਦੀ, ਇਹ ਸੰਸਾਰ ਨੂੰ ਦਿਖਦੀ ਹੈ, ਇਹ ਗੁਰੂ ਨੂੰ ਦਿਖਦੀ ਹੈ, ਇਹ ਰੱਬ ਨੂੰ ਦਿਖਦੀ ਹੈ ਕਿ ਇਹ ਆਤਮਾ ਹਉਮੈ ਦੇ ਨਾਲ ਲਿਬੜੀ ਪਈ। ਇੱਕ ਜਨਮ ਨਹੀਂ, ਕਿੰਨੇ ਜਨਮਾਂ ਦੀ ਨੂੰ ਹਉਮੈ ਦੀ ਮੈਲ ਹੈ। ਦੂਸਰੀ ਮੈਲ ਤਾਂ ਪਾਣੀ ਨਾਲ ਧੋਤੀ ਜਾਂਦੀ ਹੈ, ਲੇਕਿਨ ਜਿਹੜੀ ਹਉਮੈ ਦੀ ਮੈਲ ਹੈ ਇਹ ਨਾਮ ਦੇ ਨਾਲ ਧੋਤੀ ਜਾਂਦੀ ਹੈ। ਜਨਮ ਜਨਮ ਕੀ ਹਉਮੈ ਮਲ ਲਾਗੀ, ਮਿਲ ਸੰਗਤ ਮਲ ਲਹਿ ਜਾਵੋਗੋ। ਕਹਿੰਦੇ ਇਹ ਮਲ ਭਾਈ ਸੰਗਤ ਦੇ ਵਿੱਚ ਧੋਤੀ ਜਾਂਦੀ। ਜਦੋਂ ਸੱਤ ਦੀ ਸੰਗਤ ਹੁੰਦੀ ਹੈ ਫਿਰ ਇਹ ਮਲ ਧੋਤੀ ਜਾਂਦੀ ਹੈ। ਹਰ ਚੀਜ਼ ਨੂੰ ਧੋਣ ਦੀ ਕੋਈ ਜਗ੍ਹਾ ਹੈ। ਭਾਂਡੇ ਇਕੱਠੇ ਕਰਕੇ ਕਿਤੇ ਜਗ੍ਹਾ ਧੋਂਦੇ ਆ, ਕਿਤੇ ਕੱਪੜੇ ਧੋਂਦੇ ਆ। ਇਸ ਤਰ੍ਹਾਂ ਹੀ ਜਿਹੜੀ ਹਉਮੈ ਦੀ ਮਲ ਹੈ ਇਹ ਸਤ ਸੰਗਤ ਦੇ ਵਿੱਚ ਧੋਤੀ ਜਾਂਦੀ ਹੈ। ਇਹਦੀ ਜਗ੍ਹਾ ਕਿਹੜੀ ਹੈ ਹਉਮੈ ਦੀ ਮਲ ਤਾਰ ਦਿੰਦੀ? ਇਹ ਸਤ ਸੰਗਤ ਹੈ, ਇੱਥੇ ਮਲ ਧੋਤੀ ਜਾਂਦੀ ਹੈ। ਮਿਲ ਸੰਗਤ ਮਲ ਲਹਿ ਜਾਵੋਗੋ, ਜਿਉ ਲੋਹਾ ਤਰਿਓ ਸੰਗ ਕਾਸਟ। ਕਹਿੰਦੇ ਜਿਸ ਤਰ੍ਹਾਂ ਲੋਹਾ ਲੱਕੜ ਦੇ ਨਾਲ ਸੰਗ ਕਰਕੇ ਤਰ ਜਾਂਦਾ ਹੈ। ਲਗ ਸ਼ਬਦ ਗੁਰੂ ਹਰ ਪਾਵੋਗੋ। ਕਹਿੰਦੇ ਇਸ ਤਰ੍ਹਾਂ ਹੀ ਤੂੰ ਸ਼ਬਦ ਦੇ ਨਾਲ ਲੱਗ ਕੇ ਹਰ ਨੂੰ ਪਾ ਸਕਦਾ।
ਸ਼ਬਦ ਦੇ ਨਾਲ ਜੁੜ ਕੇ ਤੂੰ ਪਾਰ ਲੰਘ ਸਕਦਾ। ਇੱਕ ਪਾਸੇ ਅਸੀਂ ਹਾਂ, ਗੱਭੇ ਸਮੁੰਦਰ ਹੈ, ਦੂਸਰੇ ਪਾਸੇ ਰੱਬ ਹੈ। ਲੇਕਿਨ ਉਹ ਸਮੁੰਦਰ ਪਾਰ ਲੰਘਣੇ ਵਾਸਤੇ ਗੁਰੂ ਬਚਨ ਕਰਦੇ ਹਨ, ਕਹਿੰਦੇ ਸ਼ਬਦ ਦੇ ਜਹਾਜ਼ 'ਤੇ ਚੜ੍ਹ ਜਾ। ਦੂਸਰਾ ਜਹਾਜ਼ ਸਮੁੰਦਰ 'ਚ ਡੁੱਬ ਜਾਏਗਾ, ਲੇਕਿਨ ਜਿਹੜਾ ਸ਼ਬਦ ਦਾ ਜਹਾਜ਼ ਹੈ ਇਹ ਤੈਨੂੰ ਪਾਰ ਕੱਢ ਸਕਦਾ। ਜਿਉ ਲੋਹਾ ਤਰਿਓ ਸੰਗ ਕਾਸ਼ਟ, ਲਗ ਸ਼ਬਦ ਗੁਰੂ ਹਰ ਪਾਵੋਗੋ। ਇਸ ਤਰ੍ਹਾਂ ਸ਼ਬਦ ਦੇ ਨਾਲ ਤੂੰ ਹਰ ਨੂੰ ਪਾ ਲੇਗਾ। ਸ਼ਬਦ ਦੇ ਨਾਲ ਲੱਗਣ ਦੇ ਨਾਲ ਰੱਬ ਦੀ ਪ੍ਰਾਪਤੀ ਹੈ। ਸਪਸ਼ਟ ਕਰ ਦਿੱਤਾ ਗੁਰੂ ਰਾਮਦਾਸ ਜੀ ਮਹਾਰਾਜ ਨੇ ਕਿ ਸ਼ਬਦ ਤੋਂ ਬਿਨਾਂ ਰੱਬ ਨੂੰ ਲੱਭਿਆ ਨਹੀਂ ਜਾ ਸਕਦਾ, ਰੱਬ ਦੇ ਕੋਲ ਪਹੁੰਚਿਆ ਨਹੀਂ ਜਾ ਸਕਦਾ। ਸ਼ਬਦ ਤੋਂ ਬਿਨਾਂ ਰੱਬ ਦੀ ਪਛਾਣ ਨਹੀਂ ਹੋ ਸਕਦੀ। ਲਗ ਸ਼ਬਦ ਗੁਰੂ ਹਰ ਪਾਵੋਗੋ, ਸੰਗਤ ਸੰਤ ਮਿਲੋ। ਕਹਿੰਦੇ ਸੰਗਤ ਸੰਤਾਂ ਦੀ ਚਾਹੀਦੀ, ਸੰਗਤ ਸੰਤ ਮਿਲੋ ਸਤ ਸੰਗਤ। ਕਹਿੰਦੇ ਇਹ ਸੱਚੀ ਸੰਗਤ ਹੈ, ਸੰਤਾਂ ਦੀ ਸੰਗਤ। ਸੰਗਤ ਸੰਤ ਮਿਲੋ ਸਤ ਸੰਗਤ, ਮਿਲ ਸੰਗਤ ਹਰ ਰਸ ਆਵੇਗੋ। ਕਹਿੰਦੇ ਫੇਰ ਤੈਨੂੰ ਹਰ ਰਸ ਨੇ ਆਉਣਾ ਹੈ, ਫੇਰ ਤੈਨੂੰ ਹਰ ਦੇ ਰਸ ਦਾ ਸਵਾਦ ਆਉਣਾ ਹੈ। ਜਦੋਂ ਤੱਕ ਸੰਤਾਂ ਦੀ ਸੰਗਤ ਨਹੀਂ ਮਿਲਦੀ, ਹਰ ਦੇ ਰਸ ਦਾ ਸਵਾਦ ਨਹੀਂ ਆਉਂਦਾ, ਇਹ ਫਿੱਕਾ ਲੱਗਦਾ। ਮਿਲ ਸੰਗਤ ਹਰ ਰਸ ਆਵੇਗੋ, ਬਿਨ ਸੰਗਤ। ਕਹਿੰਦੇ ਬਿਨਾਂ ਸੰਗਤ ਤੋਂ ਕਰਮ ਕਰੇ ਅਭਿਮਾਨੀ। ਕਹਿੰਦੇ ਅਭਿਮਾਨੀ ਹੰਕਾਰੀ ਸੰਗਤ ਤੋਂ ਬਿਨਾਂ ਕਰਮ ਕਰਦਾ, ਸੰਗਤ ਦੀ ਪ੍ਰਾਪਤੀ ਨਹੀਂ ਕਰਦਾ, ਸੰਤਾਂ ਦੀ ਸੰਗਤ ਨਹੀਂ ਕਰਦਾ, ਅਭਿਮਾਨੀ ਹੈ, ਹੰਕਾਰੀ ਹੈ। ਬਿਨ ਸੰਗਤ ਕਰਮ ਕਰੇ ਅਭਿਮਾਨੀ, ਕੱਢ ਪਾਣੀ।
ਚਿੱਕੜ ਪਾਵੋਗੋ। ਕਹਿੰਦੇ ਚਿੱਕੜ ਦੇ 'ਚ ਫਸ ਜਾਂਦਾ। ਸੰਤਾਂ ਤੋਂ ਬਿਨਾਂ ਚਿੱਕੜ 'ਚ ਫਸ ਜਾਂਦਾ। ਅਭਿਮਾਨੀ ਹੈ, ਹੰਕਾਰੀ ਹੈ। ਹੰਕਾਰੀ ਵਾਸਤੇ ਬਾਬੇ ਨਾਨਕ ਦੇ ਦਵਾਰ ਤੇ ਕੋਈ ਜਗ੍ਹਾ ਨਹੀਂ। ਬਿਨ ਸੰਗਤ ਕਰਮ ਕਰੇ ਅਭਿਮਾਨੀ, ਕੱਢ ਪਾਣੀ ਚਿੱਕੜ ਪਾਵੇਗੋ। ਭਗਤ ਜਨਾਂ ਕੇ ਹਰ ਰਖਵਾਰੇ। ਕਹਿੰਦੇ ਜਿਹੜੇ ਭਗਤ ਜਨ ਹਨ, ਹਰ ਉਹਨਾਂ ਦੀ ਰਾਖੀ ਕਰਦਾ, ਰੱਬ ਉਹਨਾਂ ਦੀ ਰਾਖੀ ਕਰਦਾ ਭਗਤਾਂ ਦੀ। ਭਗਤਾਂ ਦਾ ਬਾਲ ਨਹੀਂ ਵਿੰਗਾ ਹੁੰਦਾ। ਹਰ ਵਕਤ ਰੱਬ ਉਹਨਾਂ ਦੀ ਰਾਖੀ ਕਰਦਾ। ਭਗਤ ਜਨਾਂ ਕੇ ਹਰ ਰਖਵਾਰੇ, ਜਨ ਹਰ ਰਸ ਮੀਠ ਲਗਾਵੋਗੋ। ਜਿਹੜੇ ਜਨ ਹਨ ਉਹਨਾਂ ਨੂੰ ਹਰ ਦਾ ਰਸ ਮਿੱਠਾ ਲੱਗਦਾ, ਉਹ ਇਹੀ ਛਕਦੇ ਹਨ। ਜਿਹੜੀ ਚੀਜ਼ ਸਵਾਦ ਲੱਗਦੀ ਹੈ, ਮਿੱਠੀ ਲੱਗਦੀ ਹੈ, ਉਹ ਛਕਦੇ। ਜਿਹੜੇ ਭਗਤ ਹਨ ਉਹਨਾਂ ਨੂੰ ਜਿਹੜਾ ਹਰ ਦਾ ਰਸ ਹੈ, ਨਾਮ ਦਾ ਰਸ ਬੜਾ ਸਵਾਦ ਲੱਗਦਾ ਹੈ, ਇਹੀ ਛਕਦੇ ਹਨ। ਭਗਤ ਜਨਾਂ ਕੇ ਹਰ ਰਖਵਾਰੇ, ਜਨ ਹਰ ਰਸ ਮੀਠ ਲਗਾਵੋਗੋ। ਹੁਣ ਹਰ ਜਨ ਦੀ ਵੀ ਪਛਾਣ ਦੱਸ ਦਿੱਤੀ ਹੈ, ਭਗਤ ਦੀ ਪਛਾਣ ਦੱਸ ਦਿੱਤੀ ਹੈ ਕਿ ਉਹਨਾਂ ਨੂੰ ਜਿਹੜਾ ਹਰ ਦਾ ਰਸ ਹੈ, ਨਾਮ ਦਾ ਰਸ ਬੜਾ ਮਿੱਠਾ ਲੱਗਦਾ ਹੈ, ਬੜਾ ਸਵਾਦਲਾ ਲੱਗਦਾ। ਇਹ 36 ਪ੍ਰਕਾਰ ਦੇ ਭੋਜਨਾਂ ਨਾਲੋਂ 1000 ਗੁਣਾ ਸਵਾਦ ਆਉਂਦਾ ਇਹਨੂੰ ਛਕ ਕੇ। ਇਹ ਭਗਤਾਂ ਨੂੰ ਆਉਂਦਾ, ਸੰਤਾਂ ਨੂੰ ਆਉਂਦਾ। ਖਿਨ ਖਿਨ ਨਾਮ ਦੇ ਵਡਿਆਈ। ਕਹਿੰਦੇ ਇੱਕ ਖਿਨ ਖਿਨ ਦੇ ਪਿੱਛੇ ਨਾਮ ਦੀ ਵਡਿਆਈ ਹੈ। ਖਿਨ ਖਿਨ ਨਾਮ ਦੇ ਵਡਿਆਈ ਸਤਿਗੁਰ ਉਪਦੇਸ਼। ਕਹਿੰਦੇ ਸਤਿਗੁਰ ਦੇ ਉਪਦੇਸ਼ ਦੇ ਨਾਲ ਸਮਾਵੋਗੋ। ਸਤਿਗੁਰ ਦੇ ਉਪਦੇਸ਼ ਦੇ ਨਾਲ ਰੱਬ ਦੇ ਵਿੱਚੇ ਸਮਾ ਜਾਂਦਾ। ਕੀ ਦਿੱਤਾ? ਸਤਿਗੁਰ ਨੇ ਉਪਦੇਸ਼ ਦਿੱਤਾ ਹੈ। ਸਤਿਗੁਰ ਨੇ ਕੋਈ ਖਾਣੇ ਵਾਲਾ ਪ੍ਰਸ਼ਾਦ ਨਹੀਂ ਦਿੱਤਾ, ਉਪਦੇਸ਼ ਦਿੱਤਾ। ਗੁਰੂ ਗ੍ਰੰਥ ਸਾਹਿਬ ਕੋਲ ਤਾਂ ਉਪਦੇਸ਼ ਹੈ, ਇਹ ਸਤਿਗੁਰੂ ਹੈ, ਇਹ ਉਪਦੇਸ਼ ਕਰ ਰਹੇ ਆ, ਉਪਦੇਸ਼ ਦੇ ਰਹੇ ਸਾਨੂੰ। ਇਸ ਉਪਦੇਸ਼ ਦੇ ਨਾਲ ਇਹ ਰੱਬ ਦੇ ਨਾਲ ਸਮਾਉਂਦਾ।
ਸਾਡੀ ਸੋਚ ਤਾਂ ਗਲਤ ਕਰ ਦਿੱਤੀ। ਉਪਦੇਸ਼ ਦੀ ਕਹਿੰਦੇ ਕੋਈ ਜ਼ਰੂਰਤ ਨਹੀਂ। ਸਾਨੂੰ ਕੀ ਚਾਹੀਦਾ? ਸਾਨੂੰ ਤਾਂ ਪਤਾਸੇ ਚਾਹੀਦੇ ਆ। ਉਪਦੇਸ਼ ਤਾਂ ਕੋਈ ਮੰਗਦਾ ਹੀ ਨਹੀਂ, ਨਾ ਕੋਈ ਉਪਦੇਸ਼ ਸੁਣਨ ਵਾਸਤੇ ਰਾਜੀ ਹੈ। ਅਸੀਂ ਇਹਨਾਂ ਪਤਾਸਿਆਂ ਨੂੰ ਰੱਬ ਬਣਾ ਲਿਆ। ਇਹ ਰੱਬ ਨਹੀਂ ਹੈ, ਰੱਬ ਤਾਂ ਗੁਰੂ ਦਾ ਉਪਦੇਸ਼ ਹੈ ਜਿਹੜਾ ਇਹ ਹੈ। ਇਹ ਬਾਣੀ ਰੱਬ ਹੈ, ਬਾਣੀ ਗੁਰੂ ਹੈ, ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਇਹ ਬਾਣੀ ਵਿੱਚ ਅੰਮ੍ਰਿਤ ਹਨ, ਲੇਕਿਨ ਅਸੀਂ ਇਹ ਖਾਣੇ ਵਾਲਾ ਪ੍ਰਸ਼ਾਦ ਇਹ ਅੰਮ੍ਰਿਤ ਬਣਾ ਲਿਆ। ਇਹ ਬਹੁਤ ਵੱਡਾ ਠੱਗੀ ਧੋਖਾ ਹੈ ਸੰਗਤ ਦੇ ਨਾਲ। ਜਿਹੜਾ ਪ੍ਰਸ਼ਾਦ ਬਾਬੇ ਨਾਨਕ ਨੇ ਸੱਚਖੰਡ ਤੋਂ ਲੈ ਕੇ ਆਂਦਾ, ਇਹਨੂੰ ਲੁਕੋ ਲਿਆ, ਬਾਜ਼ਾਰ ਤੋਂ ਲਿਆ ਕੇ ਵੰਡਣ ਲੱਗ ਗਏ। ਸਪਸ਼ਟ ਕੀਤਾ ਗੁਰੂ ਰਾਮਦਾਸ ਜੀ ਨੇ, ਸਤਿਗੁਰ ਉਪਦੇਸ਼ ਸਮਾਵੋਗੋ। ਕਹਿੰਦੇ ਸਤਿਗੁਰ ਦੇ ਉਪਦੇਸ਼ ਦੇ ਨਾਲ ਸਮਾਉਣਾ ਰੱਬ ਦੇ ਵਿੱਚ। ਇਹ ਬਾਣੀ ਸਤਿਗੁਰੂ ਦਾ ਉਪਦੇਸ਼ ਹੈ, ਉੱਪਰ ਦੇ ਦੇਸ਼ ਤੋਂ ਆਇਆ ਹੈ। ਉਪਦੇਸ਼ ਕਿਹਨੂੰ ਕਹਿੰਦੇ? ਜਿਹੜਾ ਉੱਪਰ ਦੇ ਦੇਸ਼ ਤੇ ਸੱਚਖੰਡ ਤੋਂ ਆਉਂਦਾ ਹੈ। ਭਗਤ ਜਨਾਂ ਕੋ ਸਦਾ ਨਿਭ ਰਹੀਐ। ਕਹਿੰਦੇ ਜਿਹੜੇ ਭਗਤ ਜਨ ਆ ਸਦਾ ਹੀ ਉਹਨਾਂ ਕੋਲ ਨੀਵਾਂ ਰਹੇ, ਉਹਨਾਂ ਤੋਂ ਨੀਵਾਂ ਰਹਿ, ਭਗਤ ਜਨਾਂ ਤੋਂ। ਭਗਤ ਜਨਾਂ ਤੋਂ ਉੱਚਾ ਬਣਨ ਦੀ ਕੋਸ਼ਿਸ਼ ਨਾ ਕਰੇ। ਸਾਧੂ ਸੰਤਾਂ ਤੋਂ ਕਹਿੰਦੇ ਨਿਭ ਕੇ ਰਹਿ, ਉਹਨਾਂ ਤੋਂ ਨੀਵਾਂ ਹੋ ਕੇ ਰਹਿ। ਭਗਤ ਜਨਾਂ ਕੋ ਸਦ ਨਿਭ ਰਹੀਐ, ਸਦਾ ਹੀ ਨੀਵੇਂ ਹੋ ਕੇ ਰਹਿਣਾ। ਅਸੀਂ ਤਾਂ ਉਹਨਾਂ ਦੀ ਬਰਾਬਰਤਾ ਕਰਦੇ ਹਾਂ, ਬਰਾਬਰਤਾ ਵੀ ਅਸੀਂ ਤਾਂ ਉਹਨਾਂ ਨੂੰ ਨੀਵਾਂ ਦਿਖਾਉਂਦੇ ਹਾਂ। ਅਸੀਂ ਭਗਤਾਂ ਸਾਧੂ ਜਨਾਂ ਨੂੰ ਨੀਵਾਂ ਦਿਖਾਉਂਦੇ ਹਾਂ। ਗੁਰੂ ਰਾਮਦਾਸ ਜੀ ਕਹਿੰਦੇ ਤੂੰ ਆਪ ਨੀਵਾਂ ਬਣ ਕੇ ਰਹਿ ਉਹਨਾਂ ਤੋਂ ਸਦਾ ਹੀ। ਭਗਤ ਜਨਾਂ ਕੋ ਸਦਾ ਨਿਭ ਰਹੀਐ, ਜਨ ਨਿਭੈ ਤਾਂ, ਜਨ ਨਿਭੈ ਤਾਂ ਫਲ ਗੁਣ ਪਾਵੋਗੋ। ਕਹਿੰਦੇ ਜਦੋਂ ਨੀਵੇਂ ਹੋਏਗੇ ਫਿਰ ਇਹ ਫਲ ਲੱਗੂਗਾ।
ਫਿਰ ਇਹ ਗੁਣ ਪ੍ਰਾਪਤ ਹੋ ਜਾਊਗਾ। ਗੁਣ ਕਦੋਂ ਮਿਲਦਾ ਹੈ? ਕਿਹੜੇ ਫਲ ਦੀ ਗੱਲ ਕਰ ਰਹੇ ਹਨ? ਗੁਣ ਦਾ ਫਲ। ਇੱਕ ਦੂਏ ਸੰਸਾਰਕ ਫਲ ਹਨ, ਇੱਕ ਗੁਣ ਦਾ ਫਲ ਹੈ, ਇੱਕ ਨਾਮ ਦਾ ਫਲ ਹੈ। ਕਦੋਂ ਮਿਲਣਾ ਹੈ? ਕਹਿੰਦੇ ਜਦੋਂ ਭਗਤਾਂ ਕੋਲ ਨੀਵਾਂ ਹੋਇਆ, ਫਿਰ ਇਸ ਗੁਣ ਦੀ, ਇਸ ਫਲ ਦੀ ਪ੍ਰਾਪਤੀ ਹੋ ਜਾਂਦੀ। ਭਗਤ ਜਨਾਂ ਕੋ ਸਦ ਨਿਭ ਰਹੀਏ, ਜਨ ਨਿਭੇ ਤਾਂ ਫਲ ਗੁਣ ਪਾਵੋਗੋ। ਕਹਿੰਦੇ ਤਾਂ ਤੈਨੂੰ ਇਹ ਗੁਣ ਮਿਲਣਾ, ਤਾਂ ਤੈਨੂੰ ਇਸ ਫਲ ਦੀ ਪ੍ਰਾਪਤੀ ਹੋਣੀ। ਜੋ ਨਿੰਦ ਦੁਸ਼ਟ ਕਰੇ ਭਗਤਾਂ ਕੀ, ਇੱਕ ਤਾਂ ਭਗਤਾਂ ਕੋਲ ਨੀਵਾਂ ਹੋ ਗਿਆ, ਇੱਕ ਹੁਣ ਭਗਤਾਂ ਦੀ ਨਿੰਦਿਆ ਕਰਦਾ। ਜੋ ਨਿੰਦ ਦੁਸ਼ਟ ਕਰੇ ਭਗਤਾਂ ਕੀ, ਕਹਿੰਦਾ ਜਿਹੜਾ ਦੁਸ਼ਟ ਹੈ ਉਹ ਭਗਤਾਂ ਦੀ ਨਿੰਦਿਆ ਕਰਦਾ। ਜੋ ਨਿੰਦ ਦੁਸ਼ਟ ਕਰੇ, ਕਹਿੰਦਾ ਦੁਸ਼ਟ ਹੈ ਜਿਹੜਾ ਉਹ ਨਿੰਦਿਆ ਕਰਦਾ ਭਗਤਾਂ ਦੀ, ਜਿਹੜਾ ਮਲੀਨ ਹੋਇਆ ਦੂਸਰੀ ਮੱਤ ਦੇ ਨਾਲ, ਜਿਹਦੀ ਮੱਤ ਮੈਲੀ ਹੋਈ ਹੈ, ਉਹ ਭਗਤਾਂ ਦੀ ਨਿੰਦਿਆ ਕਰਦਾ। ਜੋ ਨਿੰਦ ਦੁਸ਼ਟ ਕਰੇ ਭਗਤਾਂ ਕੀ, ਗੁਰੂ ਉਪਦੇਸ਼ ਕਰਦੇ ਆ, ਕਹਿੰਦੇ ਜਿਹੜਾ ਵੀ ਭਗਤਾਂ ਦੀ ਨਿੰਦਿਆ ਕਰਦਾ ਦੁਸ਼ਟ, ਹਰਨਾਕਸ ਜਿਉ ਪਚ ਜਾਵੇਗੋ। ਕਹਿੰਦਾ ਜਿੱਕਣਾ ਹਰਨਾਕਸ ਪਚ ਪਚ ਕੇ ਫਿਰ ਮਰਿਆ, ਇਸ ਤਰ੍ਹਾਂ ਮਰਦਾ ਉਹ ਜਿਹੜਾ ਭਗਤਾਂ ਦੀ ਨਿੰਦਿਆ ਕਰਦਾ। ਬ੍ਰਹਮ ਕਮਲ ਪੁੱਤ ਮੀਨ ਬਿਆਸਾ, ਬ੍ਰਹਮ ਕਮਲ ਪੁੱਤ ਮੀਨ ਬਿਆਸਾ, ਤਪ ਤਾਪਨ ਪੂਜ ਕਰਾਮੋਗੋ। ਕਹਿੰਦੇ ਬ੍ਰਹਮਾ ਜੀ ਜਿਹੜੇ ਮੂਰਤੀਆਂ ਬਣਾਉਂਦੇ ਆ ਉਹਨਾਂ ਦੀ ਪੂਜਾ, ਲੇਕਿਨ ਬ੍ਰਹਮਾ ਜੀ ਨੂੰ ਇਹ ਨਹੀਂ ਪਤਾ ਕਿ ਮੈਨੂੰ ਵੀ ਕੋਈ ਬਣਾਉਣ ਵਾਲੀ ਤਾਕਤ ਹੈ। ਆਪਣੀ ਹਉਮੈ ਵਿੱਚ ਰਿਹਾ, ਇਸ ਕਰਕੇ ਬ੍ਰਹਮਾ ਜੀ ਨੂੰ ਰੱਬ ਦੇ ਦਰਸ਼ਨ ਨਹੀਂ। ਜੋ ਜੋ ਭਗਤ ਹੋਏ, ਕਹਿੰਦੇ ਜਿਹੜੇ ਜਿਹੜੇ ਵੀ ਭਗਤ ਆ, ਜੋ ਜੋ ਭਗਤ ਹੋਏ ਸੋ ਪੂਜੋ। ਕਹਿੰਦੇ ਜਿਹੜੇ ਜਿਹੜੇ ਵੀ ਭਗਤ ਹੋਏ ਆ ਉਹਨਾਂ ਦੀ ਪੂਜਾ ਕਰੋ। ਜਿਹੜੇ ਜਿਹੜੇ ਨੂੰ ਵੀ ਭਗਤੀ ਦਾ ਖਿਤਾਬ ਮਿਲਿਆ।
ਜੋ ਜੋ ਭਗਤ ਹੋਏ ਸੋ ਪੂਜੋ, ਭਰਮਨ ਭਰਮ ਚੁਕਾਵੋਗੋ। ਕਹਿੰਦੇ ਫਿਰ ਤੁਹਾਡਾ ਵਹਿਮ ਹੈ ਜਿਹੜਾ ਭਰਮ ਆ, ਇਹ ਖਤਮ ਹੋ ਜਾਊਗਾ। ਜਦੋਂ ਸਾਧੂਆਂ ਦੀ, ਭਗਤਾਂ ਦੀ ਪੂਜਾ ਕੀਤੀ ਹੈ, ਜਦੋਂ ਇਹਨਾਂ ਦੀ ਸੇਵਾ ਕੀਤੀ ਹੈ ਭਗਤਾਂ ਦੀ, ਫਿਰ ਭਰਮ ਖਤਮ ਹੋ ਜਾਂਦਾ, ਵਹਿਮ ਖਤਮ ਹੋ ਜਾਂਦਾ। ਆਪਣਾ ਤਾਂ ਹੀ ਨਹੀਂ ਖਤਮ ਹੋਇਆ, ਆਪਾਂ ਸਾਧੂਆਂ ਦੀ ਭਗਤਾਂ ਦੀ ਸੇਵਾ ਨਹੀਂ ਕੀਤੀ। ਜੋ ਜੋ ਭਗਤ ਹੋਏ ਸੋ ਪੂਜੋ, ਭਰਮਨ ਭਰਮ ਚੁਕਾਵੋਗੋ। ਜਾਤ ਨਾ ਜਾਤ, ਕਹਿੰਦੇ ਜਾਤ ਨਾ ਦੇਖੀ, ਕਿਤੇ ਜਾਤਾਂ ਦੇ ਚੱਕਰ 'ਚ ਪੈ ਜਾਵਾਂ। ਅਸੀਂ ਤਾਂ ਪੈ ਗਏ, ਲੋਕ ਪਾ ਲਏ, ਜਾਤਾਂ ਦੇ ਆਧਾਰ 'ਤੇ ਗੁਰਦੁਆਰੇ ਬਣਾ ਲਏ, ਜਾਤਾਂ ਦੇ ਆਧਾਰ 'ਤੇ ਬਾਬੇ ਵੰਡ ਲਏ, ਆਪਣੇ ਭਗਤ ਵੀ ਵੰਡ ਲਏ ਕਿ ਆ ਸਾਡੀ ਜਾਤ ਦਾ ਭਗਤ ਹੈ, ਆ ਸਾਡੀ ਜਾਤ ਦਾ। ਗੁਰੂ ਕਹਿੰਦੇ ਜਾਤਾਂ ਵਿੱਚ ਨਾ ਪਈ, ਅਸੀਂ ਤਾਂ ਪਏ ਵੇ ਆ। ਦੇਖ ਲਓ, ਕੋਈ ਦੂਈ ਜਾਤ ਦੇ ਬੰਦੇ ਨੂੰ ਭਗਤ ਮੰਨਦਾ ਨਹੀਂ, ਆਪਣੀ ਜਾਤ ਦੇ ਬੰਦੇ ਨੂੰ ਮੰਨਦੇ ਆ ਕਿ ਸਾਡਾ ਤਾਂ ਸਾਡੀ ਜਾਤ ਵਾਲਾ ਭਗਤ ਹੈ। ਗੁਰੂ ਉਪਦੇਸ਼ ਕਰਦੇ ਨੇ, ਕਹਿੰਦੇ ਨਹੀਂ, ਜਾਤ ਨਾ ਜਾਤ ਦੇਖ, ਕਹਿੰਦੇ ਇਹ ਨਾ ਦੇਖੀ ਜਾਤ ਤੇ ਨਾ ਜਾਤ ਵੀ ਸਾਡੀ ਜਾਤ ਦਾ ਨਹੀਂ, ਇਹ ਨਾ ਦੇਖੀ। ਜਾਤ ਨਾ ਜਾਤ ਦੇਖ ਮਤ ਭਰਮੋ, ਕਹਿੰਦੇ ਦੇਖ ਕੇ ਇਹ ਭਰਮ ਵਿੱਚ ਨਾ ਪਈ, ਇਹ ਵਹਿਮ ਵਿੱਚ ਨਾ ਪਈ ਕਿ ਇਹ ਭਗਤ ਸਾਡੀ ਜਾਤ ਦਾ ਨਹੀਂ ਹੈਗਾ, ਆਪਾਂ ਇਹਨੂੰ ਮੰਨਣਾ ਨਹੀਂ। ਦੇਖ ਮਤ ਭਰਮੋ, ਸੁਖ ਜਨਕ ਪੱਗੀ ਲਗ ਧਿਆਵੋਗੋ। ਇਹ ਜਿਕਣਾ ਜਨਕ ਹੋਇਆ, ਉਹਦੇ ਪੈਰਾਂ ਵਿੱਚ ਵੀ ਗਿਰੇ ਆ, ਜਿਹੜੇ ਜਾਣਦੇ ਆ ਕਿ ਭਗਤਾਂ ਦੀ ਤਾਕਤ ਕਿੰਨੀ ਹੈ। ਜੂਠਨ ਜੂਠ ਪਈ ਸਿਰ ਉੱਪਰ, ਕਹਿੰਦੇ ਤੂੰ ਜੂਠਾ ਹੈ, ਤੇਰੇ ਸਿਰ ਦੇ ਉੱਪਰ ਜੂਠ ਪਈ ਹੈ। ਜੂਠਨ ਜੂਠ ਪਈ ਸਿਰ ਉੱਪਰ, ਖਿਨ ਮਨਊਆ ਤਿਲ ਨਾ ਡਲਾਵੋਂਗੋ।
ਕਹਿੰਦੇ ਮਨਊਆ, ਇਹ ਜਿਹੜਾ ਮਨ ਹੈ ਡੋਲਦਾ, ਕਿਉਂ? ਇਹਦੇ ਸਿਰ ਤੇ ਜੂਠ ਪਈ ਹੈ, ਜੂਠ ਨਾਲ ਭਰਿਆ ਪਿਆ। ਜਿਕਣਾ ਕਹਿੰਦੇ ਸਿਰ 'ਚ ਸਵਾਹ ਪੈ ਗਈ, ਇਹ ਸਿਰ ਦੇ 'ਚ ਜੂਠ ਲੱਗੀ ਹੈ, ਇਹ ਖੋਪਰੀ ਤੇਰੀ ਮੈਲੀ ਹੋਈ ਹੈ, ਤੇਰਾ ਦਿਮਾਗ ਮੈਲਾ ਹੋਇਆ। ਜਨਕ ਜਨਕ ਬੈਠੇ ਸਿੰਘਾਸਨ, ਜਨਕ ਸਿੰਘਾਸਨ ਤੇ ਬੈਠਿਆ, ਲੇਕਿਨ ਧਰਮ ਦੀ ਕਮਾਈ ਕੀਤੀ। ਰਾਜਾ ਜਨਕ ਇੰਨੀ ਤਪੱਸਿਆ ਕੀਤੀ, ਰੱਬ ਨੂੰ ਪੁਰੀ ਬਣਾਉਣੀ ਪੈ ਗਈ ਉਹਦੇ ਵਾਸਤੇ, ਡੋਲਿਆ ਨਹੀਂ। ਜਦੋਂ ਸਮਾਧੀ ਲਾਉਂਦਾ, ਫਿਰ ਨਾਰਦ ਮੁਨੀ ਦੀ ਕੀ ਡਿਊਟੀ ਹੈ ਕਿ ਸਮਾਧੀ ਲੱਗਣ ਨਹੀਂ ਦੇਣੀ। ਉਹ ਜਾਣਦਾ ਕਿ ਸਭ ਤੋਂ ਵਿਘਨ ਪਾਉਣੇ ਵਾਲੀ ਕਿਹੜੀ ਚੀਜ਼ ਹੈ ਸਮਾਧੀ ਦੇ ਵਿੱਚ। ਨਾਰਦ ਮੁਨੀ ਡਿਊਟੀ ਲੱਗ ਚੁੱਕੀ ਹੈ, ਸਿੰਘਾਸਨ ਹਿਲਦਾ ਸ਼ਿਵ ਜੀ ਦਾ ਕਿ ਕਿਹੜਾ ਤਪਸਵੀ ਆ ਗਿਆ। ਕਹਿੰਦੇ ਨਾਰਦ, ਇਹ ਤਾਂ ਬੜਾ ਤਪਸਵੀ ਆਇਆ, ਮੇਰਾ ਸਿੰਘਾਸਨ ਹਿੱਲਣ ਲੱਗ ਗਿਆ, ਇਹਨੂੰ ਹਟਾਓ ਜਾ ਕੇ। ਬੜੀ ਕੋਸ਼ਿਸ਼ ਕੀਤੀ, ਨਾ ਹਟਿਆ। ਫਿਰ ਕਹਿੰਦਾ ਇੰਦਰ ਦੇਵਤੇ ਨੂੰ ਕਹੋ ਵੀ ਜਿਹੜੀਆਂ ਸਭ ਤੋਂ ਸੋਹਣੀਆਂ ਪਰੀਆਂ ਉਹ ਦੇ ਮੈਨੂੰ। ਕਹਿੰਦੇ ਲੈ ਜਾ, ਪਰ ਇਹਦੀ ਭਗਤੀ 'ਚ ਵਿਘਨ ਪਾ ਦੇ। ਇੰਦਰ ਦੇਵਤੇ ਕੋਲ ਗਿਆ, ਇੰਦਰ ਦੇਵਤੇ ਨੇ ਪਰੀਆਂ ਦੇਤੀ, ਪਰੀਆਂ ਲਿਆ ਕੇ ਜਨਕ ਦੇ ਆਲੇ ਦੁਆਲੇ ਖੜੀਆਂ ਕਰਤੀਆਂ, ਹਿਲਦਾ ਹੀ ਨਹੀਂ। ਇੰਨਾ ਭਗਤੀ 'ਚ ਲੀਨ ਹੈ, ਹਿਲਦਾ ਨਹੀਂ, ਨਹੀਂ ਤਾਂ ਹਿਲਦਾ ਹੀ ਨਹੀਂ। ਫਿਰ ਕੀ ਕੀਤਾ, ਰਾਜੇ ਜਨਕ ਦੇ ਪੱਟ ਤੇ ਬਿਠਾਲਤੀ ਪਰੀ ਵੀ ਹੁਣ ਤਾਂ ਹਿੱਲੂ, ਫਿਰ ਵੀ ਨਹੀਂ ਹਿਲਦਾ। ਕਹਿੰਦੇ ਇਹ ਤਾਂ ਹਿਲਦਾ ਹੀ ਨਹੀਂ। ਜਿਹੜੀ ਸਭ ਤੋਂ ਵੱਡੀ ਦੁਸ਼ਮਣ ਹੈ ਭਗਤਾਂ ਦੀ, ਇਹ ਨਾਰੀ ਸੋਹਣੀ ਪਰੀ ਵੀ ਪੱਟ ਤੇ ਬਿਠਾਲੀ ਹੈ, ਫਿਰ ਵੀ ਨਹੀਂ ਹਿਲਦਾ। ਕਹਿੰਦੇ ਮਹਾਰਾਜ ਹਿਲਦਾ ਹੀ ਨਹੀਂ। ਫਿਰ ਕਹਿੰਦੇ ਅੱਗ ਬਾਲੋ ਇਹਦੇ ਕੋਲ। ਹੁਣ ਅੱਗ ਬਾਲ ਕੇ ਕਹਿੰਦੇ ਇਹਦੀ ਲੱਤ ਖਿੱਚ ਕੇ ਅੱਗ 'ਚ ਰੱਖ ਦਿਓ। ਖਿੱਚ ਕੇ ਅੱਗ ਵੀ ਲੱਤ 'ਚ ਰੱਖ ਦਿੱਤੀ, ਫਿਰ ਵੀ ਭਗਤੀ 'ਚ ਲੀਨ ਹੈ।
ਪਹਿਲਾਂ ਪਰੀਆਂ ਦੀ ਅੱਗ ਬਾਲੀ, ਨਹੀਂ ਹਿੱਲਿਆ। ਫਿਰ ਅਗਨ ਦੇਵਤਾ ਆਇਆ, ਨਹੀਂ ਹਿਲਾ ਚੱਕਿਆ। ਫਿਰ ਰੱਬ ਨੂੰ ਪੁਰੀ ਬਣਾਉਣੀ ਪੈ ਗਈ, ਜਨਕਪੁਰੀ ਕਹਿੰਦੇ ਭੇਜੋ ਇਹਨੂੰ, ਇਹਨੂੰ ਹੁਣ ਸਵਰਗਾਂ 'ਚ ਭੇਜੋ। ਕਦੋਂ ਪਹੁੰਚਿਆ ਸਵਰਗਾਂ ਦੇ 'ਚ ਰਾਜਾ ਜਨਕ? ਜਦੋਂ ਇਹ ਪਰੀਆਂ ਦੇ ਚੱਕਰ ਵਿੱਚ ਨਹੀਂ ਫਸਿਆ। ਇਹ ਮਹਾਜਾਲ ਹੈ, ਬੜਾ ਔਖਾ ਇਹ ਚੋਂ ਨਿਕਲਣਾ। ਜਦੋਂ ਤੱਕ ਗੁਰੂ ਪਿੱਛੇ ਪੂਰਾ ਨਹੀਂ, ਇਹ ਜਾਲ ਵਿੱਚ ਫਸ ਜਾਂਦਾ। ਰਾਣੀ ਸੁੰਦਰਾ ਜਦੋਂ ਗੋਰਖਨਾਥ ਦੇ ਡੇਰੇ ਪਹੁੰਚੀ, ਸਾਰਾ ਡੇਰਾ ਹਿੱਲ ਗਿਆ, ਸਾਰੇ ਨਾਥ ਹਿੱਲ ਗਏ। ਜਨਕ ਜਨਕ ਬੈਠੇ ਸਿੰਘਾਸਨ, ਨੌ ਮੁਨੀ ਧੂੜ ਲੈ ਲਾਮੋਂਗ। ਕਹਿੰਦੇ ਰਿਸ਼ੀ ਮੁਨੀ ਵੀ ਫਿਰ ਧੂੜ ਲੈ ਲੈ ਕੇ ਜਨਕ ਦੀ ਆਪਣੇ ਮੱਥੇ ਨੂੰ ਲਾਉਣ ਲੱਗ ਗਏ। ਜਨਕ ਦੀ ਧੂੜ ਰਿਸ਼ੀ ਮੁਨੀ ਫਿਰ ਮੰਗਣ ਲੱਗ ਗਏ। ਐਡਾ ਤਪੱਸਿਆ ਹੋਇਆ, ਐਡੀ ਤਪੱਸਿਆ ਕੀਤੀ ਰਾਜੇ ਜਨਕ। ਨਾਨਕ ਕਿਰਪਾ ਕਿਰਪਾ ਕਰ। ਗੁਰੂ ਰਾਮਦਾਸ ਜੀ ਮਹਾਰਾਜ ਨਾਨਕ ਨਾਲ ਗੱਲ ਕਰਦੇ, ਕਹਿੰਦੇ ਤੁਸੀਂ ਕਿਰਪਾ ਕਰੋ। ਨਾਨਕ ਕਿਰਪਾ ਕਿਰਪਾ ਕਰ ਠਾਕਰ, ਮੈਂ ਦਾਸਨ ਦਾਸ ਕਰਾਮੂੰਗੋ। ਕਹਿੰਦਾ ਜਿਹੜੇ ਤੇਰੇ ਦਾਸ ਹੈ ਨਾ, ਭਗਤ ਉਹਦੇ ਦਾਸ ਹੈ, ਸਾਧੂ ਉਹਦੇ ਦਾਸ ਹੈ, ਸੰਤ ਉਹਦੇ ਦਾਸ, ਕਹਿੰਦੇ ਮੈਨੂੰ ਉਹਨਾਂ ਦਾ ਦਾਸ ਬਣਾ ਦੇ, ਮੈਂ ਉਹਨਾਂ ਦੀ ਸੇਵਾ ਕਰ ਲਵਾਂ। ਜਿਹੜੇ ਤੇਰੇ ਭਗਤ ਆ, ਤੇਰੇ ਸਾਧੂ ਆ, ਤੇਰੇ ਸੰਤ ਆ, ਮੈਂ ਉਹਨਾਂ ਦੀ ਸੇਵਾ ਚਾਹੁੰਦਾ। ਕੀ ਮੰਗਿਆ ਗੁਰੂ ਰਾਮਦਾਸ ਜੀ ਨੇ? ਕਹਿੰਦੇ ਮੈਨੂੰ ਆਪਣੇ ਭਗਤਾਂ ਦੀ, ਆਪਣੇ ਸਾਧੂ ਸੰਤਾਂ ਦੀ ਸੇਵਾ ਦੇ ਦੇ। ਕਿਉਂ? ਧੁਰ ਤੋਂ ਹੁਕਮ ਸੀ, ਸੇਵਾ ਕੋ ਦੋਇ ਭਲੇ, ਇੱਕ ਸੰਤ ਇੱਕ ਰਾਮ, ਰਾਮ ਜੋ ਦਾਤਾ ਮੁਕਤ ਹੈ, ਸੰਤ ਜਪਾਵੇ ਨਾਮ। ਸੰਤਾਂ ਨੇ ਨਾਮ ਜਪਾਉਣਾ ਹੈ, ਸਾਧੂਆਂ ਨੇ ਨਾਮ ਜਪਾਉਣਾ ਹੈ ਸਾਡੇ ਕੋਲ, ਭਗਤਾਂ ਨੇ ਨਾਮ ਜਪਾਉਣਾ ਹੈ।
ਫਿਰ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿੱਡੀ ਸੋਭਾ ਦਿੱਤੀ। ਨਾਨਕ ਧੂੜ ਮੰਗੇ ਤਿਸ ਗੁਰਸਿੱਖ ਕੀ, ਜੋ ਆਪ ਜਪੇ ਅਵਰਾ ਨਾਮ ਜਪਾਵੈ। ਉਹਨਾਂ ਦੀ ਧੂੜ ਮੰਗਦੇ ਜਿਹੜੇ ਆਪ ਜਪਦਾ, ਹੋਰ ਤੋਂ ਜਪਾਉਂਦਾ। ਇਹ ਕੰਮ ਤਾਂ ਸਾਧੂ ਕਰਦੇ ਹਨ, ਇਹ ਕੰਮ ਤਾਂ ਭਗਤ ਕਰਦੇ ਹਨ, ਇਹ ਸੰਤ ਕਰਦੇ ਕੰਮ। ਸੰਤਾਂ ਦਾ ਇਹੀ ਮਨੋਰਥ ਹੈ ਕਿ ਆਪ ਜਪਣਾ, ਦੂਸਰਿਆਂ ਨੂੰ ਜਪਾਉਣਾ। ਫਿਰ ਸ੍ਰੀ ਗੁਰੂ ਨਾਨਕ ਦੇਵ ਜੀ ਉਹਨਾਂ ਦੀ ਧੂੜ ਮੰਗਦੇ ਹਨ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਬਾਣੀ ਦੇ ਰਾਹੀਂ, ਉਪਦੇਸ਼ ਦੇ ਰਾਹੀਂ, ਕਿਉਂ ਬਾਣੀ ਉਪਦੇਸ਼ ਹੈ, ਗੁਰੂ ਦਾ ਉਪਦੇਸ਼ ਹੈ, ਸੱਚਖੰਡ ਤੋਂ ਆਇਆ। ਧੁਰ ਕੀ ਬਾਣੀ ਆਈ ਦਿਨ ਸਗਲੀ ਚਿੰਤ ਮਿਟਾਈ। ਦਿਆਲ ਪੁਰਖ ਮਿਹਰਬਾਨਾ ਨਾਨਕ ਹਰ ਸਾਚ ਬਖਾਨਾ। ਕਹਿੰਦੇ ਮੈਂ ਸੱਚ ਬਖਿਆਨ ਕਰਦਾ, ਇਹ ਧੁਰ ਤੋਂ ਆਈ ਹੈ, ਰੱਬ ਦਿਆਲ ਹੋ ਗਿਆ। ਸੋ ਸਤਸੰਗ ਜੀ, ਆਓ ਆਪਾਂ ਵੀ ਬਚਨ ਕਮਾਈਏ। ਆਗਿਆ ਪਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸੋ ਸਤਸੰਗ ਜੀ, ਬਾਣੀ ਪੜ੍ਹਦਿਆਂ, ਕਥਾ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ, ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ, ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਨੂੰ ਬੁਲਾਓ ਫਤਿਹ। ਵਾਹਿ।